لتفدل لدت مطتد ਤੇ 26 ਜਨਵਰੀ ਦੇ ਮੌਕੇ ਤੇ ਫਤਿਹਗੜ ਚੂੜੀਆਂ ਦਾਣਾ ਮੰਡੀ ਵਿੱਚ ਇੱਕ ਪਾਸੇ ਤੇ ਸਰਕਾਰੀ ਤੌਰ ਤੇ 26 ਜਨਵਰੀ ਰਿਪਬਲਿਕ ਡੇ ਮਨਾਇਆ ਜਾ ਰਿਹਾ ਦੂਜੇ ਪਾਸੇ ਕਿਸਾਨ ਜਿਹੜੇ ਨੇ ਨਾਲ ਹੀ ਇਸੇ ਦਾਣਾ ਮੰਡੀ ਵਿੱਚ ਹੀ ਕਿਸਾਨੀ ਦੀ ਦੁਰਦਸ਼ਾ ਹੋ ਰਹੀ ਉਸ ਨੂੰ ਲੈ ਕੇ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਉਹਦੇ ਇੱਕ ਵਿਸ਼ਾਲ ਰੋਸ ਮਾਰਚ ਟਰੈਕਟਰਾਂ ਉੱਪਰ ਕੱਢਣ ਜਾ ਰਹੇ ਜੋ ਵੱਖ-ਵੱਖ ਪਿੰਡਾਂ ਚੋਂ ਹੋ ਕੇ ਇਹ ਜਿਹੜਾ ਇੱਥੇ ਦਾਣਾ ਮੰਡੀ ਵਿੱਚ ਕੇ ਸਮਾਪਤ ਹੋਵੇਗਾ ਇੱਥੇ ਜਿਹੜੇ ਕਿਸਾਨ ਨੇ ਉਹ ਉਹਨਾਂ ਨੇ ਵੱਡੀ ਗਿਣਤੀ ਵਿੱਚ ਵੱਖ-ਵੱਖ ਪਿੰਡਾਂ ਚੋਂ ਇੱਥੇ ਤੁਸੀਂ ਦੇਖ ਸਕਦੇ ਹੋ ਚਾਰਜ ਫਿਰੇ ਟਰੈਕਟਰ ਹੀ ਟਰੈਕਟਰ ਤੇ ਇਹਨਾਂ ਵੱਲੋਂ ਇੱਕ ਵਿਸ਼ਾਲ ਅੱਜ ਹਲਕਾ ਫਤਿਹਗੜ ਚੂੜੀਆਂ ਚ ਉਸ ਮਾਰਚ ਟਰੈਕਟਰ ਤੇ ਕੱਢਿਆ ਜਾ ਰਿਹਾ ਤੇ ਇਹਨਾਂ ਦੀਆਂ ਜਿਹੜੀਆਂ ਵਾਜਬ ਮੰਗਾਂ ਨੇ ਉਹਨਾਂ ਵੱਲੋਂ ਜਾਣਕਾਰੀ ਹਾਸਲ ਕਰਦੇ ਆ ਇਹ ਜਿਹੜੀ ਦੋ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚੇ ਤੇ ਇੱਥੇ ਇਕੱਠੀਆਂ ਹੋਈਆਂ ਇੱਕ ਕਿਰਤੀ ਕਿਸਾਨ ਯੂਨੀਅਨ ਅਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਇੱਥੇ ਵੱਡੀ ਗਿਣਤੀ ਵਿੱਚ ਕਿਸਾਨ ਵੱਖ-ਵੱਖ ਜਥੇਬੰਦੀਆਂ ਦੇ ਇਕੱਠੇ ਹੋਏ ਜੋ ਆਪਣੀ ਰੋਸ ਦਾ ਪ੍ਰਗਟਾਵਾ ਕਰਨ ਜਾ ਰਹੇ ਨੇ ਵੱਖ-ਵੱਖ ਪਿੰਡਾਂ ਚ ਰੋਸ ਮਾਰਚ ਜਿਹੜਾ ਟਰੈਕਟਰ ਤੇ ਕੱਢਣ ਜਾ ਰਹੇ ਗੱਲਬਾਤ ਕਰਦੇ ਆ ਇਹ ਦੋਨੇ ਜਥੇਬੰਦੀਆਂ ਦੇ ਆ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਭਾਰਤ ਵਿੱਚ ਉਹਦੀ ਕੜੀ ਵਿੱਚੋਂ ਪੰਜਾਬ ਦੇ ਵਿੱਚ ਵੱਖ-ਵੱਖ ਤਹਿਸੀਲ ਪੱਦਰ ਤੇ ਜਿਹੜਾ ਇਹ ਰੋਸ ਮਾਰਚ ਕੀਤਾ ਜਾ ਰਿਹਾ ਇੱਕ ਪਾਸੇ ਤੁਸੀਂ ਵੇਖਿਆ ਹੋਣਾ ਕਿ ਇੱਧਰ ਜਿਹੜੇ ਮਤਲਬ 26 ਜਨਵਰੀ ਦਾ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਢੋਲ ਵੱਜ ਰਹੇ ਆ ਢੋਲ ਵੱਜ ਰਹੇ ਆ ਕਿ ਲੋਕਾਂ ਦੀ ਇੱਥੇ ਜੀਵਨ ਪ੍ਰਣਾਲੀ ਜਿਹੜੀ ਆ ਲੋਕਾਂ ਦੀਆਂ ਮੰਗਾਂ ਜਿਹੜੀਆਂ ਬਹੁਤ ਠੀਕ-ਠਾਕ ਨੇ ਬਹੁਤ ਵਧੀਆ ਕੁਸ਼ ਆ ਅਸਲ ਦੇ ਵਿੱਚ ਅੱਜ ਦਾ ਦਿਨ ਜਿਹੜਾ ਆ ਵੀ ਇੱਥੋਂ ਦੇ ਜਿਹੜੇ ਲੋਕ ਆ ਉਹ ਤੇ ਲੋਕ ਰੋਜ਼ ਖੁਦਕਸ਼ੀਆਂ ਕਰ ਰਹੇ ਨੇ ਲਗਾਤਾਰ ਆਰਥਿਕ ਤੰਗੀਆਂ ਦਾ ਮਰ ਰਹੇ ਨੇ ਸਾਡੀ ਜਿਹੜੀ ਖੇਤੀ ਆ ਉਹਨੂੰ ਮਤਲਬ ਤਬਾਹ ਕਰਨ ਵਾਲੀਆਂ ਨੀਤੀਆਂ ਲੈ ਕੇ ਆ ਰਹੀ ਹੈ ਸਰਕਾਰ ਸਾਡੇ ਜਿਹੜੇ ਬੱਚੇ ਨੌਜਵਾਨ ਆ ਉਹਨਾਂ ਦੇ ਜਿਹੜੇ ਰੁਜ਼ਗਾਰ ਸੀ ਪੱਕੇ ਉਹਨਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ ਸਾਰੇ ادارے ਜਿਹੜੇ ਆ ਉਹ ਨਿੱਜੀਕਰਨ ਉਹਨਾਂ ਦਾ ਕੀਤਾ ਜਾ ਰਿਹਾ ਅੱਜ ਦੀਆਂ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ ਕਿ ਜਿਹੜੀ ਸਾਡੀ ਹੈਗੀ ਆ ਬਿਜਲੀ ਐਕਟ 2025 ਜਿਹਦੇ ਵਿੱਚ ਸੋਧਾਂ ਕਰਕੇ ਲੋਕਾਂ ਕੋਲੋਂ ਬਿਜਲੀ ਖੋਹਣੀ ਆ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਉਹਨੂੰ ਲਾਗੂ ਕਰਨ ਜਾ ਰਹੀ ਹੈ ਕਿ ਉਹ ਬਿਲਕੁਲ ਮੁਕੰਮਲ ਤੋਂ ਰੱਦ ਕੀਤਾ ਜਾਵੇ ਤੇ ਜਿਹੜਾ 1948 ਵਾਲਾ ਐਕਟ ਬਿਜਲੀ ਐਕਟ ਸੀ ਲੋਕ ਪੱਖੀ ਉਹਨੂੰ ਜਿਹੜਾ ਬਹਾਲ ਕੀਤਾ ਜਾਵੇ ਤੇ ਬਿਜਲੀ ਜਿਹੜੀ ਹੈ ਸਬਸਿਦੀ ਉਹ ਜਾਰੀ ਰੱਖੀ ਜਾਵੇ ਇਹਦੇ ਨਾਲ ਹੀ ਜਿਹੜਾ ਬੀਜ ਐਕਟ 2025 ਜਿਹਦੇ ਨਾਲ ਕਾਰਪੋਰੇਟ ਘਰਾਣਿਆਂ ਨੂੰ ਬੀਜ ਤੇ ਕਬਜ਼ਾ ਕਰਨ ਵਾਲੀ ਨੀਤੀ ਲੈ ਕੇ ਆ ਰਹੇ ਆ ਜਿਹਦੇ ਨਾਲ ਅਸੀਂ ਆਪਣੇ ਘਰ ਦਾ ਬੀਜ ਨਹੀਂ ਪਾਵਾਂਗੇ ਸਾਡੇ ਬੀਜ ਦੇ ਖੋਜ ਕੇਂਦਰ ਜਿਹੜੇ ਆ ਪੰਜਾਬ ਦੇ ਭਾਰਤ ਤੇ ਇਥੋਂ ਦੇ ਹਾਕਮ ਜਿਹੜੇ ਆ ਉਹ ਬੰਦ ਕਰਨ ਜਾ ਰਿਹਾ ਤੇ ਵਿਦੇਸ਼ੀਆਂ ਦੇ ਹੱਥ ਜਿਹੜੀ ਆ ਉਹ ਖੋਜ ਕੇਂਦਰ ਜਿਹੜਾ ਫੜਾਇਆ ਜਾ ਰਿਹਾ ਜਿਹਦੇ ਨਾਲ ਸਾਡੇ ਬੀਜ ਜਿਹੜੇ ਆ ਉਹ ਨਸ਼ਟ ਹੋਣੇ ਆ ਤੇ ਕਾਰਪੋਰੇਟ ਘਰਾਣਿਆਂ ਨੇ ਆਪਣੇ ਪੱਖ ਦੇ ਜਿਹੜੇ ਉਹ ਬੀਜ ਪੈਦਾ ਕਰਨਗੇ ਜਿਨ੍ਹਾਂ ਤੇ ਲਾਗਤਾਂ ਬਹੁਤ ਆਉਣਗੀਆਂ ਜਿਨ੍ਹਾਂ ਦੀ ਨੁਕਸਾਨ ਹੋ ਜਾਏ ਕਿਸਾਨ ਦੀ ਫਸਲ ਦਾ ਉਹਦੀ ਪਰਭਾਈ ਵਾਸਤੇ ਕੋਈ ਕਾਨੂੰਨੀ ਪ੍ਰਕਿਰਿਆ ਨਹੀਂ ਵਿੱਚ ਹੈਗੀ ਬੀਜ ਬਿੱਲ ਜਿਹੜਾ ਉਹ ਰੱਦ ਕੀਤਾ ਜਾਵੇ ਮਜ਼ਦੂਰਾਂ ਦੇ ਨਰੇਗਾ ਕਾਨੂੰਨ ਦੇ ਵਿੱਚ ਕੀਤੀਆਂ ਮਜ਼ਦੂਰ ਬੁਲਤੀ ਸੋਧਾਂ ਉਨਾ ਨੂੰ ਰੱਦ ਕੀਤਾ ਜਾਵੇ ਚਾਰ ਲੇਬਰ ਕੋਡ ਜਿਹੜੇ ਆ ਮਜ਼ਦੂਰ ਬਰੋਦੀ ਉਹ ਰੱਦ ਕੀਤੇ ਜਾਣ ਤੇ ਪੰਜਾਬ ਸਰਕਾਰ ਜਿਹੜੀ ਪ੍ਰਾਪਰਟੀਆਂ ਸਰਕਾਰੀ ਵੇਚ ਰਹੀ ਆ ਉਹਨਾਂ ਨੂੰ ਬੰਦ ਕੀਤਾ ਜਾਵੇ ਸਰਕਾਰੀ ਤੰਤਰ ਨੂੰ ਜਿਹੜਾ ਉਹ ਮਜ਼ਬੂਤ ਕੀਤਾ ਜਾਵੇ ਤਾਂ ਕਿ ਲੋਕਾਂ ਦੀਆਂ ਜਿਹੜੀਆਂ ਸਹੂਲਤਾਂ ਲੋਕਾਂ ਨੂੰ ਮਿਲ ਸਕਣ ਅੱਜ ਦੀਆਂ ਇਹ ਜਿਹੜੀਆਂ ਮੁੱਖ ਮੰਗਾਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸੰਯੁਕਤ ਕਿਸਾਨ ਮੋਰਚਾ ਫੈਸਲਾ ਕਰੂਗਾ ਅਗਲੇ ਸੰਘਰਸ਼ ਦਾ ਉਹਦੇ ਵਿੱਚ ਵੱਧ ਤੋਂ ਵੱਧ ਜਿਹੜਾ ਹਿੱਸਾ ਪਾਇਆ ਜਾਊਗਾ ਤੇ ਅਸੀਂ ਬੇਨਤੀ ਵੀ ਕਰਦੇ ਆ ਸਮੁੱਚੇ ਲੋਕਾਂ ਨੂੰ ਕਿ ਜੇ ਆਪਾਂ ਖੇਤੀ ਬਚਾਉਣੀ ਆਪਣੇ ਬੱਚਿਆਂ ਦਾ ਰੋਜ਼ਗਾਰ ਬਚਾਉਣਾ ਤਾਂ ਆਪਾਂ ਨੂੰ ਸੰਘਰਸ਼ਾਂ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਉਹ ਹਿੱਸਾ ਪਾਉਣਾ ਪਊਗਾ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਹਮਲੇ ਤੇ ਆਈ ਹੋਈ ਆ ਜਿਹੜਾ ਵੀ ਕੋਈ ਬੋਲਦਾ ਉਹਨਾਂ ਤੇ ਪਰਚੇ ਕੀਤੇ ਜਾ ਰਹੇ ਆ ਸਾਡੇ ਕਿਸਾਨ ਅੰਦਰ ਦਿੱਤੇ ਹੋਏ ਆ ਪੱਤਰਕਾਰਾਂ ਦੇ ਉੱਤੇ ਉਹ ਸਵਾਲ ਪੁੱਛਦੇ ਆ ਵੀ ਤੁਸੀਂ ਕੀ ਕਰ ਰਹੇ ਹੋ ਉਹਨਾਂ ਦੇ ਪਰਚੇ ਪਾ ਕੇ ਉਹਨਾਂ ਨੂੰ ਅੰਦਰ ਦਿੱਤਾ ਜਾ ਰਿਹਾ ਇਸ ਕਰਕੇ ਸਰਕਾਰ ਦੇ ਹਮਲੇ ਨੂੰ ਰੋਕਣ ਵਾਸਤੇ ਸਮੁੱਚੇ ਲੋਕਾਂ ਦੀ ਇੱਕ ਜੁੜਤਾ ਸੰਘਰਸ਼ਾਂ ਦੇ ਵਿੱਚ ਆਉਣ ਦੀ ਲੋੜ ਆ ਇਹ ਅੱਜ ਅਸੀਂ ਹੋਕਾ ਦੇਣ ਜਾ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਇਤਿਹਾਸਿਕ ਦਿਨ 26 ਜਨਵਰੀ ਜਿਹੜਾ ਪੂਰੇ ਸਮੁੱਚੇ ਇੰਡੀਆ ਦੇ ਵਿੱਚ ਗਣਤੰਤਰ ਦਿਵਸ ਦੇ ਨਾਮ ਨਾਲ ਜਾਣਿਆ ਜਾਂਦਾ ਉਸ ਦਿਨ ਦੇ ਉੱਤੇ ਅੱਜ ਫਤਿਹਗੜ ਚੂੜੀਆਂ ਦੀ ਦਾਣਾ ਮੰਡੀ ਦੇ ਵਿੱਚ ਦੋ ਪੰਡਾਲ ਲੱਗੇ ਹੋਏ ਨੇ ਇੱਕ ਪੰਡਾਲ ਸਰਕਾਰੀ ਲੱਗਾ ਹੋਇਆ ਜਿਹੜਾ ਸਰਕਾਰ ਦੀਆਂ ਪ੍ਰਾਪਤੀਆਂ ਗਿਣਾ ਰਿਹਾ ਔਰ ਦੇਸ਼ ਦੀ ਆਜ਼ਾਦੀ ਦਾ ਜਸ਼ਨ ਮਨਾ ਰਿਆ ਔਰ ਦੂਸਰਾ ਪੰਡਾਲ ਇਹ ਗਰੀਬ ਕਿਸਾਨ ਮਜ਼ਦੂਰ ਜਿਹੜੇ ਨੇ ਇਕੱਠੇ ਹੋ ਕੇ ਮੰਡੀ ਵਿੱਚ ਇਹ ਗੱਲ ਦਾ ਦਿਖਾਵਾ ਕਰ ਰਹੇ ਨੇ ਕਿ ਸਰਕਾਰੀ ਤੰਤਰ ਦੇ ਤਾਣੇ ਬਾਣੇ ਨੂੰ ਨੰਗਿਆਂ ਕਰ ਰਹੇ ਨੇ ਕਿ ਕਿਸਾਨ ਤੇ ਜਵਾਨ ਦੀ ਅੱਜ ਆਜ਼ਾਦ ਦੇ ਆਜ਼ਾਦ ਦੇਸ਼ ਦੇ ਵਿੱਚ ਕੀ ਹਾਲਤ ਹੈ ਸਰਕਾਰ 26 ਜਨਵਰੀ ਨੂੰ ਇਹ ਗੱਲ ਕਹਿ ਰਹੀ ਆ ਕਿ ਹਿੰਦੁਸਤਾਨ ਆਜ਼ਾਦ ਹੋਇਆ ਸੀ ਪਰ ਕਿਸਾਨ ਤੇ ਮਜ਼ਦੂਰ ਇਹ ਗੱਲ ਕਹਿ ਰਹੇ ਨੇ ਕਿ 26 ਜਨਵਰੀ ਨੂੰ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਸੰਵਿਧਾਨਕ ਤੌਰ ਤੇ ਸਾਨੂੰ ਆਜ਼ਾਦੀ ਮਿਲੀ ਸੀ ਪਰ ਉਹ ਆਜ਼ਾਦੀ ਸਿਰਫ ਹਿੰਦੁਸਤਾਨ ਨੂੰ ਮਿਲੀ ਸੀ ਹਿੰਦੁਸਤਾਨੀਆਂ ਨੂੰ ਨਹੀਂ ਸੀ ਮਿਲੀ ਉਹ ਆਜ਼ਾਦੀ ਇੰਡੀਆ ਨੂੰ ਜ਼ਰੂਰ ਮਿਲੀ ਸੀ ਪਰ ਇੰਡੀਆਨ ਲੋਕਾਂ ਨੂੰ ਨਹੀਂ ਮਿਲੀ ਸੀ ਉਹ ਆਜ਼ਾਦੀ ਭਾਰਤ ਨੂੰ ਜ਼ਰੂਰ ਮਿਲੀ ਸੀ ਪਰ ਭਾਰਤੀ ਲੋਕਾਂ ਨੂੰ ਨਹੀਂ ਮਿਲੀ ਸੀ ਭਾਰਤੀ ਲੋਕ ਅੱਜ ਵੀ ਜਵਾਨ ਕਿਸਾਨ ਤੇ ਮਜ਼ਦੂਰ ਮੰਡੀਆਂ ਦੇ ਵਿੱਚ ਗਲੀਆਂ ਦੇ ਵਿੱਚ ਬਾਜ਼ਾਰਾਂ 'ਚ ਰੁਲ ਰਹੇ ਨੇ ਕਾਰਨ ਕੀ ਹੈ ਕਿ ਸਰਕਾਰ ਦਾ ਧਿਆਨ ਲੋਕਾਂ ਪ੍ਰਤੀ ਨਹੀਂ ਹੈ ਸਰਕਾਰ ਦਾ ਧਿਆਨ ਆਪਣੇ ਤੰਤਰ ਪ੍ਰਤੀ ਹੈ ਲੋਕ ਜਿਹੜੇ ਨੇ ਉਹ ਕਿਸ ਤਰ੍ਹਾਂ ਜੂਝ ਰਹੇ ਨੇ ਉਹਦਾ ਪ੍ਰਗਟਾਵਾ ਜਾਂ ਕਿਸਾਨ ਮੋਰਚੇ ਨੇ ਟਰੈਕਟਰ ਯੂਨੀਅਨ ਦੇ ਨਾਲ ਇਕੱਠ ਕਰਕੇ ਜੋ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਸੀ ਉਹਦੇ ਤੇ ਆ ਕੇ ਇਹ ਗੱਲ ਦੱਸ ਦਿੱਤੀ ਹੈ ਕਿ ਇੱਕ ਪਾਸੇ ਸਰਕਾਰ ਹੈ ਤੇ ਦੂਜੇ ਪਾਸੇ ਪਰਜਾ ਹੈ ਦੋਨਾਂ ਦਾ ਅੰਤਰ ਤੁਸੀਂ ਮੀਡੀਆ ਵਾਲੇ ਖੁਦ ਦੇਖ ਲਓ ਕੀ ਹਾਲਤ ਹੋ ਰਿਹਾ ਜਵਾਨੀ ਦਾ ਤੇ ਕਿਸਾਨੀ ਦਾ ਇਹਨਾਂ ਨੇ ਸਾਨੂੰ ਆਜ਼ਾਦੀ ਵਾਸਤੇ ਸਾਨੂੰ ਤਿੰਨ ਚੀਜ਼ਾਂ ਬੜੀਆਂ ਇੰਪੋਰਟੈਂਟ ਸੀ ਜਿਹੜੀਆਂ ਮਿਲਦੀਆਂ ਸੀ ਇੱਕ ਸਾਡਾ ਸਵਿਧਾਨ ਹੋਵੇ ਸਾਡਾ ਨਿਸ਼ਾਨ ਹੋਵੇ ਤੇ ਸਾਡਾ ਸਥਾਨ ਹੋਵੇ ਪਰ ਅਫਸੋਸ ਦੀ ਗੱਲ ਕਿ ਫਿਰ ਹਿੰਦੁਸਤਾਨ ਦੇ ਲੋਕਾਂ ਕੋਲ ਨਾ ਸਥਾਨ ਆ ਨਾ ਸਵਿਧਾਨ ਆ ਔਰ ਨਾ ਕੋਈ ਨਿਸ਼ਾਨ ਆ ਕਾਰਨ ਕੀ ਆ ਅਸੀਂ ਗਰੀਬ ਦੇ ਗਰੀਬ ਹੀ ਆ ਕਿੰਨੀਆਂ ਕੰਪਨੀਆਂ ਹੁਣ ਬਾਹਰੋਂ ਆ ਕੇ ਇਸ ਗੱਲ ਦਾ ਪ੍ਰਗਟਾਵਾ ਕਰ ਰਹੀਆਂ ਕਿ ਅਸੀਂ ਹਿੰਦੁਸਤਾਨ ਨੂੰ ਡਿਵੈਲਪ ਕਰ ਰਹੇ ਆ ਪਰ ਮੈਂ ਤੁਹਾਨੂੰ ਥੋੜਾ ਜਿਹਾ ਸਮਾਂ ਪਿੱਛੇ ਲੈ ਕੇ ਜਾਣਾ ਚਾਹਣਾ ਚਾਹਣਾ ਕਿ 1860 ਦੇ ਵਿੱਚ ਜਾਂ ਜਦੋਂ ਸਾਡਾ ਹਿੰਦੁਸਤਾਨ ਆਜ਼ਾਦ ਹੋਇਆ ਉਦੋਂ 126 ਕੰਪਨੀਆਂ ਇਸ ਕੰਪਨੀ ਨੇ 2 ਸਾਲ ਦੇ ਅੰਦਰ ਹਿੰਦੁਸਤਾਨ ਵਿੱਚ ਲਿਆਂਦੀਆਂ ਸੀ ਉਦੋਂ ਸਾਡੀ ਬੇਰੁਜ਼ਗਾਰੀ ਦੀ ਜਿਹੜੀ ਅੰਕੜਾ ਸੀ ਉਹ 4 ਕਰੋੜ ਸੀ ਔਰ ਕੁਝ ਸਮਾਂ ਪਹਿਲਾਂ ਹਿੰਦੁਸਤਾਨ ਦੇ ਵਿੱਚ 5000 ਤੋਂ ਵੱਧ ਕੰਪਨੀਆਂ ਜਿਹੜੀਆਂ ਆ ਕੇ ਇੱਥੇ ਸੰਧੀਆਂ ਕਰਕੇ ਕਾਰੋਬਾਰ ਕਰ ਰਹੀਆਂ ਤੇ ਸਾਡੀ ਬੇਰੁਜ਼ਗਾਰੀ ਦੀ ਜਿਹੜੀ ਦਰ ਹੈ ਉਹ 84 ਕਰੋੜ ਤੱਕ ਪਹੁੰਚ ਗਈ ਹੈ ਸੋ ਇਹ ਸਾਡੀਆਂ ਸਰਕਾਰਾਂ ਨੂੰ ਸੋਚਣਾ ਪਵੇਗਾ ਕਿ ਏਜੰਸੀਆਂ ਲਿਆ ਕੇ ਬਾਹਰੋਂ ਕੰਪਨੀਆਂ ਲਿਆ ਕੇ ਅਸੀਂ ਬੇਰੁਜ਼ਗਾਰੀ ਫੈਲਾ ਰਹੇ ਹਾਂ ਕਿ ਬੇਰੁਜ਼ਗਾਰੀ ਘਟਾ ਰਹੇ ਹਾਂ ਲੋਕ ਮਰ ਰਹੇ ਨੇ ਲੋਕਾਂ ਦੇ ਰੁਜ਼ਗਾਰ ਖੋਏ ਜਾ ਰਹੇ ਨੇ ਪ੍ਰਾਈਵੇਟ ਕੋਰਪੋਰੇਟ ਘਰਾਣਿਆਂ ਨੂੰ ਅਮੀਰ ਘਰਾਣਿਆਂ ਨੂੰ ਉਹ ਰੁਜ਼ਗਾਰ ਦਿੱਤੇ ਜਾ ਰਹੇ ਨੇ ਉਹਨਾਂ ਦੀ ਮਸ਼ੀਨਰੀ ਚੱਲਦੀ ਆ ਉਹਨਾਂ ਦੀ ਲੇਬਰ ਚੱਲ ਰਹੀ ਆ ਇੱਥੇ ਪੜ੍ਹੇ ਲਿਖੇ ਲੋਕਾਂ ਨੂੰ ਵੀ ਲੇਬਰ ਕਰਨ ਵਾਸਤੇ ਮਜਬੂਰ ਕੀਤਾ ਜਾ ਰਿਹਾ ਇਹਨਾਂ ਗੱਲਾਂ ਦੇ ਵਿਰੋਧ ਵਿੱਚ ਕਿਸਾਨ ਤੇ ਜਵਾਨ ਤੇ ਮਜ਼ਦੂਰ ਅੱਜ ਸੜਕਾਂ ਦੇ ਉੱਤੇ ਆ ਔਰ ਸਰਕਾਰ ਨੂੰ ਔਰ ਮੀਡੀਆ ਨੂੰ ਦੱਸਣਾ ਚਾਹੁੰਦੇ ਆ ਕਿ ਸਾਡੀ ਕੀ ਹਾਲਤ ਹੈ